ਸਕੇ ਭਰਾ ਨੇ ਹੀ ਆਪਣੀ ਭੈਣ ਦੇ ਨਾਲ ਟੱਪੀਆਂ ਹੱਦਾਂ, ਦਹਿਸ਼ਤ ਦਾ ਮਾਹੌਲ ਹੋਇਆ ਪੈਦਾ। ਦੱਸ ਦਈਏ ਕਿ ਗੁਰਦੁਆਰਾ ਸਾਹਿਬ ਦੇ ਸਮਾਗਮ ਦੇ ਵਿੱਚ ਭੈਣ ਵੱਲੋਂ ਕੀਤੀ ਜਾ ਰਹੀ ਸੀ ਸੇਵਾ, ਇਸੇ ਦੌਰਾਨ ਭਾਈ ਨੇ ਦੇਖ ਕੇ ਆਪਣੀ ਭੈਣ ਦਾ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਮਾਮਲਾ ਮੋਗਾ ਤੋਂ ਸਾਹਮਣੇ ਆਇਆ। ਦੱਸਿਆ ਜਾ ਰਿਹਾ ਕਿ ਮੋਗਾ ਦੇ ਵਿੱਚ ਇੱਕ ਭਰਾ ਦੇ ਵੱਲੋਂ ਆਪਣੀ ਭੈਣ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਕਤਲ ਦੀ ਵਜ੍ਹਾ ਦੱਸੀ ਜਾ ਰਹੀ ਹੈ ਕਿ ਭੈਣ ਨੇ ਤਿੰਨ ਸਾਲ ਪਹਿਲਾਂ ਲਵ ਮੈਰਿਜ ਕਰਵਾਈ ਸੀ ਤੇ ਇਸੇ ਦੇ ਚੱਲਦੇ ਹੀ ਜਿਹੜੇ ਕਿ ਉਸਦੇ ਭਰਾ ਦੇ ਵੱਲੋਂ ਇਹ ਕਤਲ ਕੀਤਾ ਗਿਆ, ਜਿਸ ਤੋਂ ਬਾਅਦ ਉੱਥੇ ਜਿਹੜੇ ਮੌਕੇ ਦੇ ਲੋਕ ਸੀ ਜਾਂ ਫਿਰ ਮੌਤਬਰ ਬੰਦੇ ਸੀ, ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਸ ਦਾ ਕਤਲ ਦਾ ਕਾਰਨ ਸਿਰਫ ਇਹੀ ਹੈ ਕਿ ਭਰਾ ਨੂੰ ਉਸਦੀ ਭੈਣ ਦੀ ਲਵ ਮੈਰਿਜ ਪਸੰਦ ਨਹੀਂ ਸੀ, ਜਿਸ ਦੇ ਚੱਲਦੇ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ।
ਇੱਕ ਗੋਲੀ ਚੱਲੀ ਹੈਗੀ ਹੈ, ਕੌਣ ਲੱਗਦੇ ਤੁਹਾਡੇ, ਕੀ ਕਿੱਦਾਂ ਗੋਲੀ ਚੱਲੀ?
ਇਹ ਸਾਡੇ ਲੜਕੀ ਦਾ ਗੁਆਂਢ ਹੀ ਹੈ, ਦੋ ਕੁ ਘਰ ਛੱਡ ਕੇ ਸਾਡੇ ਨੇੜੇ ਦੇ ਹੀ ਹੈ। ਇਹ ਮਹਾਜਨ ਸਿੱਖਾਂ ਦੀ ਕੁੜੀ ਸੀ ਤੇ ਰਾਮਾ ਸਿੱਖਾਂ ਦੇ ਮੁੰਡੇ ਨਾਲ ਇਹਨੇ ਕੁੜੀ ਨੇ ਵਿਆਹ ਕਰਵਾ ਲਿਆ ਸੀ ਤਿੰਨ ਕੁ ਸਾਲ ਪਹਿਲਾਂ। ਇਹਦਾ ਭਰਾ ਇਤਰਾਜ਼ ਕਰਦਾ ਸੀ ਜਦੋਂ ਤੋਂ ਵਿਆਹ ਹੋਇਆ ਉਦੋਂ ਤੋਂ ਲੈ ਕੇ, ਤਾਂ ਫਿਰ ਉਹ ਇੰਗਲੈਂਡ ਚਲਾ ਗਿਆ ਸੀ, ਚੱਲ ਸਾਲ ਦੋ ਸਾਲ ਉਹ ਲਾ ਕੇ ਵਾਪਸ ਆ ਗਿਆ। ਤੇ ਅੱਜ ਇਹ ਸਾਡੇ ਸਮਾਗਮ ਚੱਲ ਰਿਹਾ ਬਾਬਾ ਜੀ ਦੇ ਅਖੰਡ ਪਾਠ ਆਰੰਭ ਸੀ ਗੁਰਦੁਆਰਾ ਸਾਹਿਬ, ਤੇ ਉੱਥੇ ਲੜਕੀ ਇਹ ਪਹੁੰਚੀ ਹੋਈ ਸੀ ਸੇਵਾ ਸੁਵਾ ਕਰਨ, ਤੇ ਉਹਨੇ ਨੂੰ ਉਹ ਮੁੰਡਾ ਆਇਆ ਪੈਦਲ ਚੱਲ ਕੇ ਤੇ ਉਹਨੇ ਆਣ ਕੇ ਤੇ ਇਹਦੇ ਸਿਰ 'ਚ ਗੋਲੀਆਂ ਮਾਰਤੀਆਂ।
ਕੌਣ ਸੀਗਾ ਮੁੰਡਾ ਜਿਹਨੇ ਗੋਲੀਆਂ ਮਾਰੀਆਂ?
ਭਰਾ ਹੀ ਸੀਗਾ ਜੀ,
ਸਗਾ ਭਰਾ ਜੀ?
ਇਹ ਗੋਲੀਆਂ ਕਿੱਥੇ ਮਾਰੀਆਂ ਜੀ, ਕਦੋਂ ਮਾਰੀਆਂ?
ਸਕਾ ਭਰਾ। ਸਿਰ 'ਚ ਮਾਰੀਆਂ ਜੀ। ਫਿਰ ਕੁੜੀ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਸੀ, ਲੰਗਰ ਹਾਲ ਦੇ ਬਾਹਰ ਖੜੀ ਸੀ।
ਕੁੜੀ ਕਿੱਥੇ ਸੀ ਉਦੋਂ? ਉੱਥੇ ਮਾਰੀ ਹੈ।
ਹਾਂਜੀ।
ਮੌਤ ਹੋਈ ਬਾਬੇ ਝੁੱਗੀ ਵਾਲੇ ਤੇ ਆਈ, ਮੇਲਾ ਸਾਡੇ ਚੱਲਦਾ ਸੀ ਬਾਬੇ, ਉੱਥੇ ਲੰਗਰ ਦੀ ਸੇਵਾ ਕਰਦੀ ਪਈ ਸੀ ਤੇ ਕੁੜੀਆਂ ਮੇਰੀਆਂ ਨਾਲ ਆਈਆਂ ਨੇ, ਉੱਥੋਂ ਖਿੱਚੀ ਖਿੱਚੀ ਉਹਦਾ ਭਰਾ ਲੈ ਆਇਆ, ਉਹਨੇ ਗੋਲੀਆਂ ਮਾਰੀਆਂ ਤੇ ਉਹਨੇ ਮਾਰ
ਕਿਹਨੇ ਮਾਰੀਆਂ ਗੋਲੀਆਂ?
ਹਰਮਨ ਨੇ।
ਉਹ ਕੀ ਲੱਗਦਾ ਕੁੜੀ ਦਾ?
ਕੁੜੀ ਦਾ ਭਰਾ ਹੈ ਸਕਾ।
ਕਾਹ ਤੋਂ ਗੋਲੀ ਕਾਹ ਤੋਂ ਮਾਰੀ, ਕੀ ਰੰਜਿਸ਼ ਕੀ ਸੀਗੀ?
ਉਹ ਇਹਨਾਂ ਲਵ ਮੈਰਿਜ ਕਰਾਈ ਸੀ ਇੱਥੋਂ ਕਰਕੇ।
ਉਦੋਂ ਜਦੋਂ ਲਵ ਮੈਰਿਜ ਕਰਾਈ, ਘਰੇ ਦੱਸਿਆ ਨਹੀਂ ਸੀਗਾ ਉਹਨਾਂ ਨੇ?
ਕਿੰਨਾ?
ਘਰ ਤੋਂ ਪਾਸੇ ਹੋ ਕੇ ਲਵ ਮੈਰਿਜ ਕਰਾਈ ਸੀ?
ਹਾਂਜੀ।
ਕੀ ਕੀ ਕਹਿਣਾ ਚਾਹੋਗੇ ਹੁਣ ਤੁਸੀਂ?
ਹੂੰ
ਕੀ ਮੰਗ ਕੀ ਕਰਦੇ ਹੋ?
ਮੰਗ ਕੀ ਹੁਣ ਕੋਈ ਇਹਦਾ ਮੁੱਲ ਪੈਣਾ ਚਾਹੀਦਾ। ਮੇਰੀ ਤਾਂ ਐਡੀ ਨੌਜਵਾਨ ਨੂੰਹ ਉਹਨਾਂ ਮਾਰ ਕੇ ਸੱਟ ਦਿੱਤੀ। ਇੱਕ ਇੱਕ ਮੇਰਾ ਬੱਚਾ, ਇੱਕੋ ਇੱਕ ਮੇਰੀ ਨੂੰਹ।
ਉੱਥੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਕੋਟ ਈਸੇ ਖਾਂ ਦੇ ਪਿੰਡ ਦੌਲੇਵਾਲ ਦੇ ਵਿੱਚ ਇੱਕ ਮਰਡਰ ਦੀ ਇਨਫੋਰਮੇਸ਼ਨ ਮੌਸੂਲ ਹੋਈ ਸੀ ਸਾਨੂੰ, ਜਿਸ ਵਿੱਚ ਸਾਡੇ ਐਸਐਚਓ ਸਾਹਿਬ ਤੇ ਮੈਂ ਮੌਕੇ ਤੇ ਪਹੁੰਚਿਆ। ਜਦੋਂ ਇਹਨੂੰ ਵੈਰੀਫਾਈ ਕੀਤਾ ਗਿਆ ਪ੍ਰੋਪਰਲੀ ਬਰੀਕਲੀ ਤੇ ਪਤਾ ਚੱਲਿਆ ਕਿ ਜਿਹੜੀ ਸਿਮਰਨ ਕੌਰ ਆ, ਏਜ ਤੇਈ ਸਾਲ, ਇਹਦੀ ਜਿਹੜੀ ਗੋਲੀਆਂ ਮਾਰ ਕੇ ਇਹਦਾ ਮਰਡਰ ਕਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਵਜ੍ਹਾ ਰੰਜਿਸ਼ ਇਹ ਸਾਹਮਣੇ ਆਈ ਕਿ ਜਿਹੜਾ ਇਹਦਾ ਬ੍ਰਦਰ ਹਰਮਨਪ੍ਰੀਤ ਆ, ਉਹਦੇ ਵੱਲੋਂ ਮਰਡਰ ਕੀਤਾ ਗਿਆ ਸੀ। ਜਿਹੜੀ ਸਿਮਰਨ ਆ, ਇਹਨੇ ਤਿੰਨ ਸਾਲ ਪਹਿਲਾਂ ਲਵ ਮੈਰਿਜ ਕਰਵਾਈ ਸੀ ਤੇ ਹਰਮਨ ਜਿਹੜਾ ਸੀ ਇਹ ਤੋਂ ਇਤਰਾਜ਼ ਕਰਦਾ ਸੀ ਤੇ ਉਹਦੇ ਸੰਬੰਧ 'ਚ ਹੀ ਉਹਨੇ ਇਹਦੇ ਅੱਜ ਗੋਲੀਆਂ ਮਾਰ ਕੇ ਮਰਡਰ ਕਰਤਾ। ਜਿਹੜਾ ਹਰਮਨਪ੍ਰੀਤ ਆ, ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਜਿਹੜਾ ਪਿਸਟਲਸ ਇਸ ਵਿੱਚ ਵਰਤਿਆ ਸੀ, ਉਹ ਵੀ ਅਸੀਂ ਹਾਸਲ ਕਰ ਲਿਆ ਤੇ ਅੱਗੇ ਜਿਹੜੀ ਆ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ ਤੇ ਮਾਨਯੋਗ ਅਦਾਲਤ ਦੇ ਵਿੱਚ ਇਹਨੂੰ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਅੱਗੇ ਫਰਦਰ ਜਿਹੜੀ ਪੁੱਛਗਿੱਛ ਕੀਤੀ ਜਾਊਗੀ।
ਤਾਂ ਦੱਸਿਆ ਜਾ ਰਿਹਾ ਹੈ ਕਿ ਅਣਖ ਦੀ ਖਾਤਰ ਹੀ ਭਰਾ ਦੇ ਵੱਲੋਂ ਆਪਣੀ ਭੈਣ ਦਾ ਕਤਲ ਕੀਤਾ ਗਿਆ, ਕਿਉਂਕਿ ਉਹ ਉਸ ਦੀ ਲਵ ਮੈਰਿਜ ਤੋਂ ਕਾਫੀ ਸਮੇਂ ਤੋਂ ਖਫਾ ਸੀ, ਜਿਹਦੇ ਚੱਲਦੇ ਤਿੰਨ ਸਾਲ ਬਾਅਦ ਉਸਨੇ ਆਪਣੀ ਭੈਣ ਦਾ ਕਤਲ ਕਰ ਦਿੱਤਾ ਹੈ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।